ਅੱਜ ਇੱਕ ਬੇਨਤੀ ਕਰਨਾ ਚਾਹੁੰਦਾ ਬਾਦਲ ਸਾਹਿਬ ਤੇ ਸਮੁੱਚੇ ਵਰਕਰਾਂ ਨੂੰ ਵੀ, 2027 ਲਾਗੇ ਆ ਰਿਹਾ, ਭਾਵੇਂ ਅੱਜ ਪਵਿੱਤਰ ਯਾਦ ਵਿੱਚ ਜੁੜ ਕੇ ਬੈਠੇ, ਪਰ ਕੁਝ ਸਿੱਖਣਾ ਪਊਗਾ। ਦੋ ਗੁਣ ਆਪਣੇ ਅੰਦਰ ਧਾਰ ਲਿਓ। ਇਹ 11ਵੀਂ ਜੋਤ ਗੁਰੂ ਗ੍ਰੰਥ ਸਾਹਿਬ ਸਾਡੀ ਅਗਵਾਈ ਕਰਦੇ ਆ। ਕਈ ਵਾਰੀ ਸਵਾਲ ਉੱਠਦੇ ਪਏ, ਦਸਾਂ ਪਾਤਸ਼ਾਹਾਂ ਦੀ ਜੋਤ ਕਿਉਂ ਕਹਿੰਦੇ ਆ, ਜਦ ਕਿ ਇੰਨੇ ਬੰਨੇ ਭਗਤ ਦੇ ਏਡੇ ਵੱਡੇ ਸਾਡੇ ਭੱਟ ਬੈਠੇ ਆ। ਇਹ ਇਸ ਕਰਕੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਗੁਰੂ ਸੀ ਗੁਰ ਸ਼ਬਦ। ਸਤਿਗੁਰੂ ਜੀ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਤੱਕ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ, ਇੱਕ ਜੋਤ ਦੂਸਰੀ, ਦੂਸਰੀ ਤੋਂ ਤੀਸਰੀ ਤੱਕ ਨਮਸਕਾਰ ਕਰਕੇ ਗੁਰਤਾ ਗੱਦੀ ਬਖਸ਼ਿਸ਼ ਕਰਦੇ ਸੀ। ਗੁਰੂ ਦਸਮ ਪਾਤਸ਼ਾਹ ਜੀ ਨੇ ਆਪਣੇ ਜੀਵਨ ਕਾਲ ਸੱਚਖੰਡ ਪਿਆਨਾ ਕਰਨ ਤੋਂ ਪਹਿਲਾਂ ਇਸ ਪਵਿੱਤਰ ਜੋਤ ਨੂੰ ਨਾਰੀਅਲ ਤੇ 5 ਪੈਸੇ ਰੱਖ ਕੇ ਨਮਸਕਾਰ ਕੀਤੀ। ਕੀ ਅੱਜ ਸਾਡੇ ਹਿੱਤਾਂ ਦੇ ਵਿੱਚ, ਅੱਜ ਸਾਡੇ ਦਿਲਾਂ ਦੇ ਵਿੱਚ ਘਰ ਕੀਤੀ ਗੱਲ ਜਿਹੜੀ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਸੀ? ਮੈਂ ਸਾਰਿਆਂ ਨੂੰ ਸਿਮਰ ਬੇਨਤੀ ਕਰਦਾ, ਵਰਕਰਾਂ ਨੂੰ, ਕਿ ਤੁਸੀਂ ਘੱਟੋ ਘੱਟ ਇੱਕ ਜਪਜੀ ਸਾਹਿਬ ਦਾ ਪਾਠ ਇਹ ਜ਼ਰੂਰ ਕਰਨਾ ਤਾਂ ਕਿ ਸਾਨੂੰ ਸੇਧ ਮਿਲ ਸਕੇ। ਦੂਸਰੀ ਗੱਲ, ਆਪਾਂ ਇੱਕ ਦੇਖਦੇ ਹਾਂ, ਇੱਕ ਰੁਝਾਨ ਬਣ ਗਿਆ ਬਹੁਤ ਸਾਰੇ ਵਰਕਰਾਂ ਦਾ ਕਿ ਤੋਤਾ ਚਸ਼ਮੀ ਬਹੁਤ ਕਰਦੇ ਆ, ਲੀਡਰ ਨੂੰ ਸਹੀ ਗੱਲ ਦੱਸਦੇ ਨਹੀਂ ਕਈ ਵਾਰੀ। ਇਹ ਕੰਮ ਬੰਦ ਕਰੋ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨਹੀਂ ਸੀ ਕਦੇ ਸੁਣਦੇ। ਉਹ ਕਦੇ ਕੋਈ ਬੰਦਾ ਚੁਗਲੀ ਕਰਦਾ ਸੀ, ਉਹਨੂੰ ਕਹਿੰਦੇ ਸੀ ਕੰਮ ਦੀ ਗੱਲ ਕਰ। ਕੀ ਭਾਂਪ ਲੈਂਦੇ ਸੀ ਕਿ ਬੰਦਾ ਕੀ ਕਰਨਾ ਚਾਹੁੰਦਾ, ਤੇ ਕੱਲੇ ਕੋਲੋਂ ਸਾਰੀ ਰਿਪੋਰਟ ਵੀ ਲੈ ਲੈਂਦੇ ਸੀ। ਅੱਜ ਤੁਸੀਂ ਵਰਕਰ ਸਹਿਬਾਨ ਇਸ ਗੱਲ ਦਾ ਵੀ ਤਹੱਈਆ ਕਰੋ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ 7.5 ਦਹਾਕੇ ਜਿਸ ਪਾਰਟੀ ਵਿੱਚ ਸੇਵਾ ਕੀਤੀ, ਆਪਾਂ ਤੋਤਾ ਚਸ਼ਮੀ ਦਾ ਕੰਮ ਬੰਦ ਕਰੀਏ, ਲੀਡਰ ਨੂੰ ਸਹੀ ਗੱਲ ਦੱਸਿਆ ਕਰੀਏ ਜਾ ਕੇ, ਤੇ ਚੁਗਲੀ ਨਿੰਦਿਆ ਵੀ ਛੱਡ ਦਈਏ, ਕਿਉਂਕਿ ਚੁਗਲੀ ਨਿੰਦਿਆ ਇੱਕ ਐਸੀ ਹੈ ਤਾਂ ਕੰਧਾਂ ਪਾੜ ਦਿੰਦੀ ਆ, ਮਨੁੱਖ ਤਾਂ ਪੰਜ ਭੂਤਕ ਸਰੀਰ ਆ। ਸੋ ਮੈਂ ਲੀਡਰ ਸਹਿਬਾਨਾਂ ਨੂੰ ਵੀ ਬੇਨਤੀ ਕਰਦਾ, ਕਿਉਂਕਿ ਕੌਮ ਤੁਹਾਡੇ ਵੱਲ ਨੂੰ ਦੇਖ ਰਹੀ ਆ, ਪੰਜਾਬ ਤੁਹਾਡੇ ਵੱਲ ਨੂੰ ਦੇਖ ਰਿਹਾ ਆ। ਈਸਟ ਇੰਡੀਆ ਕੰਪਨੀ ਆਈ ਸੀ ਜਿਹੜੀ ਜਾਣ ਨੂੰ ਤਿਆਰ ਆ, ਤੇ ਜੇ ਆਪਾਂ ਭਾਈ ਸਹੀ ਸਮੇਂ ਤੇ ਸਹੀ ਸਟੈਪ ਚੱਕਾਂਗੇ, ਗੁਰਮਤ ਅਨੁਕੂਲ, ਸਤਿਗੁਰੂ ਜੀ ਨੇ ਸਾਨੂੰ ਬਾਣੀ, ਗੁਰੂ ਗੁਰੂ ਹੈ ਬਾਣੀ, ਗੁਰਬਾਣੀ ਦੇ ਲੜ ਲਾਇਆ। ਆਓ ਸਾਰੇ ਇਸ ਗੱਲ ਦਾ ਵੀ ਤਹੱਈਆ ਕਰੀਏ। ਸਤਿਗੁਰੂ ਜੀ ਨੂੰ ਸਾਖਸ਼ਾਤ 11ਵੀਂ ਜੋਤ ਕਰਕੇ, ਮਨੁੱਖ ਕਰਕੇ ਨਹੀਂ, ਸਾਡੀ ਗੁਰਸ਼ਬਦ ਅਗਵਾਈ ਕਰਦਾ। ਤੇ ਸਤਿਗੁਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਾਨੂੰ ਹੁਕਮ ਵੀ ਆ। ਇਹੋ ਹੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਸਿਰਜਿਆ ਗਿਆ ਸੀ।